ਮਿੱਤਰੋ, ਇਸ ਵੇਲੇ ਪੈਂਦੀ ਹੋਈ ਰੇਡ ਆ ਆਹ ਕਬੱਡੀ ਕਬੱਡੀ JABBOWAL ਦੀ ਜੱਸਾ ਤਾਜਪੁਰੀਆ।
ਲੋ ਜੀ, ਜੋ ਆਪਾਂ ਉਹਨੇ ਮੈਚ ਦੇਖ ਰਹੇ ਸੀ, ਬਹੁਤ ਹੀ ਫਸਵਾਂ ਮੈਚ ਆਪਾਂ ਦੇਖਿਆ ਔਰ ਉਸ ਦੇ ਵਿੱਚ।
ਆਵੇ ਚਾਹੇ ਉਹਨੇ ਇੱਕ ਹੀ ਕਬੱਡੀ ਪਾਈ ਆਇਆ ਅੱਜ ਇੱਕ ਵਾਰੀ ਜ਼ੋਰਦਾਰ ਤਾੜੀਆਂ ਦੇ। ਸਤਿ ਸ਼੍ਰੀ ਅਕਾਲ ਜੀ। ਬਿੱਟੂ ਕੋਚ ਭਰਾ ਬਣ ਕੇ ਬੱਚੀ ਆ ਜਾਓ ਜਲਦੀ ਨਾਲ ਮਾਈਕ ਤੇ ਸਟੇਜ। ਵੈਸੇ।
ਹੈ ਕਿ ਮੱਥਾ ਟੇਕਿਆ ਮੁੰਡੇ ਨੇ, ਹੱਥ ਜੋੜੇ, ਲੱਗਾ ਰੱਬ ਨੂੰ ਧਿਆਉਣ। ਦੇਖੋ, ਮਾਰੋ ਤਾੜੀਆਂ, ਸ਼ੇਰ ਨੂੰ ਦਿਓ ਥਾਪੀ। ਆ ਮਾਲਾ ਚੱਲਿਆ ਕਬੱਡੀ ਪਾਉਣ। ਦੇਖੋ ਜਾਫਰ ਮੁਸ਼ਤਾਕ, ਮੁਸ਼ਤਾਕ ਅਲੀ ਵੀ ਕਹਿੰਦੇ ਪਿਛਲੇ ਸੀਜ਼ਨ ਦੇ ਵਿੱਚ ਨਿਊਜ਼ੀਲੈਂਡ ਦੇ ਫੇਲ ਆਏ ਆ। ਆ ਕਹਿੰਦੇ ਸੁੱਖੀ ਪਿੰਡ ਭਾਣੋ ਕੀ ਦੇ ਪਿੰਡ ਦਾ ਗੱਭਰੂ।
ਮੇਰਾ ਨਾਮ ਜੀ ਹਰਵਿੰਦਰ ਸਿੰਘ।
ਠੀਕ ਹੈ, ਸਭ ਤੋਂ ਪਹਿਲਾਂ ਤਾਂ ਤੁਹਾਨੂੰ ਕਬੱਡੀ ਕੱਪ ਦੀਆਂ ਬਹੁਤ ਬਹੁਤ ਵਧਾਈਆਂ। ਕਿੰਨੀ ਕੁ ਖੁਸ਼ੀ, ਕਿੰਨਾ ਕੁ ਉਤਸ਼ਾਹ, ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਜੀ ਆਇਆਂ ਜੀ ਤੁਹਾਨੂੰ, ਜਿਹੜਾ ਤੁਸੀਂ ਸਾਡੇ ਨਗਰ 'ਚ ਪਹੁੰਚੇ ਜੀ, ਤੇ ਬਾਕੀ ਖੁਸ਼ੀ ਬਹੁਤ ਵਾ ਜੀ। ਤੇ ਸਾਰੇ ਨ- ਅਹ ਸਮੂਹ ਨਗਰ ਨਿਵਾਸੀਆਂ ਦਾ ਸਾਂਝਾ ਮੇਲਾ ਜੀ ਇਲਾਕੇ ਦਾ, ਤੇ ਬਹੁਤ ਖੁਸ਼ੀ ਹੈ ਜੀ।
ਸਰਪੰਚ ਸਾਹਿਬ, ਪ੍ਰਾਈਜ਼ ਕੀ ਕੀ ਰੱਖੇ ਹੋ?
ਪ੍ਰਾਈਜ਼ ਜਿੱਦਾਂ ਜੀ, ਪਹਿਲੇ ਦਿਨ ਦੁਆਬਾ ਲੀਗ ਦੀਆਂ ਟੀਮਾਂ ਜੀ ਅੱਠ, ਉਹਨਾਂ ਦੇ ਵਿਚਕਾਰ ਮੈਚ ਵਾ ਤਗੜੇ, ਤੇ ਦੂਸਰੇ ਦਿਨ ਚਾਰ ਕਲੱਬਾਂ ਵਾ ਜੀ। ਇੱਕ ਲੱਖ ਗਿਆਰਾਂ ਹਜ਼ਾਰ ਫਸਟ ਪ੍ਰਾਈਜ਼ ਵਾ ਜੀ, ਸੈਕੰਡ ਇਕਾਨਵੇਂ ਹਜ਼ਾਰ ਤੇ ਬੈਸਟਾਂ ਨੂੰ ਇੱਕੀ ਇੱਕੀ ਹਜ਼ਾਰ ਰੁਪਈਆ। ਤੇ ਉੱਥੇ ਹੀ ਪਟਕੇ ਦੀ ਕੁਸ਼ਤੀ ਆ ਜੀ ਪ੍ਰਿਤਪਾਲ ਫਗਵਾੜਾ ਅਤੇ ਅਜੇ ਕੈਥਲ ਦੇ ਵਿਚਕਾਰ, ਤੇ ਦੋ ਨੰਬਰ ਕੁਸ਼ਤੀ ਬਾ- ਅਰਸ਼ ਬਾਬਾ ਫਲਾਈ ਤੇ ਸ਼ਰੀਫ ਨਵਾਂ ਪਿੰਡ ਅਕਾਲੀਆਂ।
ਠੀਕ ਹੈ, ਸੰਗਤਾਂ ਦੂਰੋਂ ਦੂਰੋਂ ਆਉਣਗੀਆਂ, ਉਹਨਾਂ ਵਾਸਤੇ ਪ੍ਰਬੰਧ ਕੀ ਕੀ ਕੀਤੇ?
ਹਾਂਜੀ। ਪ੍ਰਬੰਧ ਸੰਗਤਾਂ ਵਾਸਤੇ ਸਭ ਕੁਝ ਲੰਗਰ, ਜੋ ਮੇਨ ਮੇਨ ਚੀਜ਼ਾਂ ਹੁੰਦੀਆਂ ਜੀ, ਉਹ ਸਾਰਾ ਕੁਝ ਮਤਲਬ ਪ੍ਰਬੰਧ ਕੀਤੇ ਹੋਏ ਜੀ ਪੂਰੇ।
ਠੀਕ ਹੈ, ਗ੍ਰਾਮ ਪੰਚਾਇਤ ਐਨ ਆਰ ਆਈ ਭਰਾਵਾਂ ਦਾ ਵੀ ਸਹਿਯੋਗ ਰਿਹਾ?
ਹਾਂਜੀ। ਗ੍ਰਾਮ ਪੰਚਾਇਤ ਐਨ ਆਰ ਆਈ ਭਰਾਵਾਂ ਦਾ ਤੇ ਸਮੂਹ ਪਿੰਡ ਵਾਸੀਆਂ ਦਾ, ਸਾਰਿਆਂ ਦਾ ਬਹੁਤ ਸਹਿਯੋਗ ਆ ਨਗਰ ਨਿਵਾਸੀਆਂ ਦਾ। ਹਾਂਜੀ।
ਬਹੁਤ ਬਹੁਤ ਮਿਹਰਬਾਨੀ। ਮਾਈਕ ਥੱਲੇ ਕਰੋ।
ਮੈਂ ਗੁਰਪਾਲ ਸਿੰਘ, ਪ੍ਰਧਾਨ ਸਪੋਰਟਸ ਕਲੱਬ JABBOWAL ਤੇ ਮੈਂਬਰ ਪੰਚਾਇਤ JABBOWAL।
ਠੀਕ ਹੈ,
ਪਹਿਲਾਂ ਤੁਹਾਨੂੰ ਸਾਡੇ ਨਗਰ ਵਿੱਚ ਆਉਣ ਤੇ ਬਹੁਤ ਬਹੁਤ ਮੁਬਾਰਕਾਂ, ਧੰਨਵਾਦ ਜਿਹੜਾ ਤੁਸੀਂ ਸਾਨੂੰ ਦੂਰ ਤੱਕ ਲਾਈਵ ਦਿਖਾ ਰਹੇ ਹੋ।
ਠੀਕ ਹੈ, ਤੇ ਅੱਜ ਕੱਲ੍ਹ ਦੇ ਬੱਚਿਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਅੱਜ ਕੱਲ੍ਹ ਦੇ ਬੱਚੇ ਨੂੰ ਅਸੀਂ ਇਹ ਕਹਿਣਾ ਚਾਹੁੰਦੇ, ਵੱਧ ਤੋਂ ਵੱਧ ਖੇਡ ਨਾਲ ਜੁੜੋ, ਆਪਣੀ ਸਿਹਤ ਨੂੰ ਸੰਭਾਲੋ, ਨਸ਼ਿਆਂ ਤੋਂ ਦੂਰ ਰਹੋ।
ਸੰਗਤਾਂ ਵਾਸਤੇ ਕੀ ਕੀ ਪ੍ਰਬੰਧ ਕੀਤੇ ਤੁਹਾਡੇ?
ਸੰਗਤਾਂ ਵਾਸਤੇ ਬੈਠਣ ਵਾਸਤੇ ਵੀ ਬਹੁਤ ਵਧੀਆ ਪ੍ਰਬੰਧ ਹੈ। ਉਹਨਾਂ ਦੇ ਵਾਸਤੇ ਚਾਹ ਪਾਣੀ ਦੇ ਲੰਗਰ, ਪ੍ਰਸ਼ਾਦਿਆਂ ਦਾ ਲੰਗਰ, ਸਭ ਕੁਝ ਤਿਆਰ ਆ। ਅਸੀਂ ਬੇਨਤੀ ਕਰਦੇ ਹਾਂ ਦੂਰੋਂ ਦੂਰੋਂ ਜਿੱਥੇ ਤੱਕ ਵੀ ਸਾਡੀ ਆਵਾਜ਼ ਕੋਈ ਸੁਣਦਾ ਹੋਵੇ, ਹੁੰਮ ਹੁਮਾ ਕੇ ਸਾਡੇ ਮੇਲੇ ਵਿੱਚ ਪਹੁੰਚੋ ਤੇ ਰੌਣਕ ਨੂੰ ਵਧਾਓ।
ਠੀਕ ਹੈ ਜੀ, ਸਾਡੇ ਚੈਨਲ ਰਾਹੀਂ ਤੁਹਾਨੂੰ ਐਨ ਆਰ ਆਈ ਭਰਾ ਵੇਖ ਰਹੇ ਜਿਹੜੇ ਨਹੀਂ ਆ ਸਕੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਉਹਨਾਂ ਵਾਸਤੇ ਲਾਈਵ ਦਾ ਪ੍ਰਬੰਧ ਆ। ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਐਨ ਆਰ ਆਈ ਵੀਰਾਂ ਨੇ ਸਾਡੀ ਸਹਾਇਤਾ ਕੀਤੀ ਹੈ ਮਾਈਕ ਤੌਰ ਤੇ। ਇੱਕ ਲੱਖ ਇਕੱਤੀ ਹਜ਼ਾਰ ਦਾ ਪ੍ਰਾਈਜ਼, ਇੱਕ ਲੱਖ ਗਿਆਰਾਂ ਹਜ਼ਾਰ ਦਾ ਪ੍ਰਾਈਜ਼, ਬਾਨਵੇਂ ਹਜ਼ਾਰ ਦਾ ਪ੍ਰਾਈਜ਼, ਲਗਭਗ ਬਹੁਤੇ ਪ੍ਰਾਈਜ਼ ਜਿਹੜੇ ਆ ਉਹ ਇਹਨਾਂ ਦੇ ਵੀਰਾਂ ਵੱਲੋਂ ਦਿੱਤੇ ਗਏ ਆ। ਸਾਡੇ ਬੱਚੇ ਵੀ ਆ, ਭਰਾ ਵੀ ਆ ਉਹਨਾਂ ਦੇ ਵਿੱਚ, ਉਹਨਾਂ ਨੂੰ ਵੀ ਬਹੁਤ ਬਹੁਤ ਮੁਬਾਰਕਾਂ, ਧੰਨਵਾਦ।
ਬਹੁਤ ਬਹੁਤ ਮਿਹਰਬਾਨੀ।
ਦਲਜੀਤ ਸਿੰਘ।
ਕੀ ਕਹਿਣਾ ਚਾਹੋਗੇ, ਅੱਜ ਤੇ ਟੂਰਨਾਮੈਂਟ ਦਾ ਕੁੰਭ ਲੱਗਾ ਹੋਇਆ, ਕੀ ਕਹਿਣਾ ਚਾਹੋਗੇ?
ਅਸੀਂ ਹਰ ਨਗਰ ਵਾਸੀ, ਇਲਾਕਾ ਵਾਸੀ ਨੂੰ ਵਧਾਈ ਦਿੰਦੇ ਹਾਂ ਤੇ ਹੁੰਮ ਹੁਮਾ ਕੇ ਪਹੁੰਚਣ ਇੱਥੇ ਤੇ ਸੰਗਤਾਂ ਵਾਸਤੇ ਲੰਗਰ ਦਾ ਪ੍ਰਬੰਧ ਹੈ, ਚਾਹ ਪਾਣੀ ਦਾ ਪ- ਸਭ ਦਾ ਪ੍ਰਬੰਧ ਹੈ। ਜੇ ਕਿਸੇ ਨੂੰ ਰਿਹਾਇਸ਼ ਦੀ ਲੋੜ ਹੈ, ਉਹ ਵੀ ਦਿਆਂਗੇ।
ਠੀਕ ਹੈ, ਜੇ ਆਪਾਂ ਟੂਰਨਾਮੈਂਟ ਦੀ ਗੱਲ ਕਰੀਏ, ਕਿੰਨੇ ਦਿਨ ਦਾ ਹੈਗਾ?
ਹਾਂਜੀ?
ਕਿੰਨੇ ਦਿਨ ਦਾ ਟੂਰਨਾਮੈਂਟ ਹੈ?
ਦੋ ਦਿਨ ਦਾ, ਕੱਲ੍ਹ ਤੇ ਕੱਲ੍ਹ, ਪਹਿਲਾ ਦਿਨ।
ਠੀਕ ਹੈ ਜੀ।
ਕੱਲ੍ਹ ਨੂੰ ਕਾਫੀ ਤਗੜੀਆਂ ਟੀਮਾਂ ਆਉਣਗੀਆਂ, ਕੁਸ਼ਤੀ ਸਿਰੇ ਦੇ ਭਲਵਾਨ ਆਉਣਗੇ।
ਆਪਣਾ ਨਾਮ ਤੁਸੀਂ ਦੱਸਦਾ?
ਦਲਜੀਤ ਸਿੰਘ।
ਠੀਕ ਹੈ। ਪਿੰਡ ਦਾ ਨਾਮ ਦੱਸ ਦਿਓ, ਜ਼ਿਲ੍ਹੇ ਦਾ ਨਾਮ।
ਸਾਬਕਾ ਸਰਪੰਚ JABBOWAL, ਜ਼ਿਲ੍ਹਾ ਕਪੂਰਥਲਾ।
ਠੀਕ ਹੈ ਜੀ, ਬਹੁਤ ਬਹੁਤ ਮਿਹਰਬਾਨੀ।
ਵਿਣਗ ਭਾਣੋ ਕੀ ਵਾਲਾ ਆਓ ਕਹਿੰਦੇ ਲਾਈਵ ਆਨੰਦ ਮਾਣਦੇ ਨੇ ਨਿਊਜ਼ੀਲੈਂਡ ਤੋਂ, ਨਾਲ ਚਾਚਾ ਲਖਣ ਕੇ ਪੱਡੇ, ਆਓ ਦਿਲੋਂ ਧੰਨਵਾਦ ਕਰਦੇ ਆ। ਨਾਲ ਅਮਨ ਕੋਚ ਦੁੱਗਾ ਵਾਲਾ ਸਾਡੇ ਵੀਰ ਨੇ। ਲਓ ਖੇਡ ਦੇ ਮੈਦਾਨ ਵਿੱਚ ਪੈਂਦੀ ਰੇਡ, ਜਾਫੀ ਚਾਰ, ਸਿੰਧੜਾ ਵਾਲਾ ਕਰੂ ਕਮਾਲ, ਫੜਿਆ ਗੋਟਾ। ਆ ਸੋਨੂ ਨਾਲ ਮੁਕਾਬਲਾ, ਸੋਨੂ ਨਾਲ ਮੁਕਾਬਲਾ, ਆ ਸੋਨੂ ਤੇ ਬੋਨ
ਜਰਮਨ ਤੋਂ ਇੱਕੀ ਹਜ਼ਾਰ ਦੇ ਸਹਿਯੋਗ, ਧੰਨਵਾਦ। ਲਾ ਰੇਡ ਜਹਾਂਗੀਰ
ਨੇ ਪਾਈ ਹੈ ਮੁੰਡੇ ਗੁੱਜਰਾਂ ਦੇ। ਆਓ ਮੇਰੇ ਮਿੱਤਰੋ, ਵੱਖਰੀ ਪਹਿਚਾਨ ਹੈ। ਆਓ ਖੇਡ ਕਬੱਡੀ ਦੇ ਵਿੱਚ ਕਦੇ ਮਲੂਕ, ਕਦੇ ਫਰਿਆਦ, ਕਦੇ ਸ਼ਹਿਜ਼ਾਦ, ਪਰ ਸਿੰਧੜਾ ਵਾਲਾ ਫੇਰ ਆਓ ਗੱਡਾ ਡਈਆਂ ਤੇ ਕਰੂਗੇ ਨਹੀਂ। ਲਓ ਸਾਹਮਣੇ ਮੇਰੇ ਮਿੱਤਰੋ ਖੇਡ ਮੈਦਾਨ ਵਿੱਚ ਪੈਂਦੀ ਰੇਡ
ਆਲੋ ਵਾਲੀ ਹੈ, ਆਲੋ ਵਾਲੀ ਹੈ, ਆਲੋ ਵਾਲੀ ਹੈ।
ਲਿਖਿਆ ਨੇ ਪੀਟੀਆਈ ਬਣਿਆ, ਜੌਬ ਵੀ ਕਰਦਾ ਸੀ, ਪਰ ਹੁਣ ਜੌਬ ਛੱਡ ਕੇ ਖੇਡ ਕਬੱਡੀ ਵੱਲ ਸਿੱਧਾ ਹੋ ਗਿਆ ਵੀ ਖੇਡਣੀ।
ਦੁਨੀਆ ਦੇ ਵੱਡੇ ਵੱਡੇ ਮੱਲ ਅੱਜ ਰਹੇ ਹੈ ਅੱਜ ਖੇਡਣ ਦੇ ਵਾਸਤੇ। ਬੈਠਾ ਕੋਮਲ ਭਰਾ ਸਾਡਾ।